ਸਰ, ਇੱਕ ਰਾਮ ਮੰਦਿਰ ਦਾ ਜਾ ਰਿਹਾ ਹੈ, ਕਾਂਗਰਸ ਨੇ ਮਨਾ ਕਰ ਦਿੱਤਾ ਹੈ, ਕਹਿੰਦੇ ਵੀ ਅਸੀਂ ਸ਼ਾਮਲ ਨਹੀਂ ਹੋਵਾਂਗੇ।
ਕੋਈ ਨਸੀਹਤ
ਅਕਾਲੀ ਦਲ ਕਿਵੇਂ ਦੇਖਦੇ ਹੋ?
ਦੇਖੋ, ਅਕਾਲੀ ਦਲ ਨੂੰ ਤਾਂ ਐਜ਼ ਏ ਪਾਰਟੀ ਹਲੇ ਸੱਦਾ ਨਹੀਂ ਆਇਆ ਕੋਈ, ਮੇਰੀ ਜੋ ਇਤਲਾਹ ਹੈਗੀ ਹੈ। ਪਰ ਮੈਂ ਸਮਝਦਾ ਕਿ ਉਹਨਾਂ ਨੂੰ ਐਜ਼ ਏ ਪੋਲੀਟੀਕਲ ਪਾਰਟੀ ਸੱਦਾ ਰਿਜੈਕਟ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਧਾਰਮਿਕ ਮਾਮਲਾ ਹੈਗਾ, ਇਹਦੇ ਵਿੱਚ ਧਾਰਮਿਕ ਲੋਕ ਹੀ ਫੈਸਲਾ ਲੈਣ ਤਾਂ ਉਹ ਜ਼ਿਆਦਾ ਬਿਹਤਰ ਹੈ। ਹਾਂ, ਜੇ ਤਾਂ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਵਾਂਗੂ ਹੋਵੇ, ਮੀਰੀ ਤੇ ਪੀਰੀ ਦਾ ਸਿਧਾਂਤ ਹੋਵੇ, ਫੇਰ ਉਹ ਲੈ ਲੈਂਦੇ, ਗੱਲ ਵੱਖਰੀ ਸੀਗੀ। ਉਹ ਤਾਂ ਨਿਰੋਲ ਸੈਕੂਲਰ ਪਾਰਟੀ ਹੈ, ਉਹਨਾਂ ਨੂੰ ਇੱਕ ਸੈਕੂਲਰ ਮਾਮਲੇ, ਇੱਕ ਧਰਮ ਧਾਰਮਿਕ ਮਾਮਲੇ 'ਚ ਕੋਈ ਪੋਲੀਟੀਕਲ ਡਿਸੀਜਨ ਨਹੀਂ ਸੀ ਲੈਣਾ ਚਾਹੀਦਾ, ਮੇਰਾ ਇਹ ਖਿਆਲ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਲੈ ਕੇ ਇੱਕ ਬਹੁਤ ਵੱਡੀ ਗਿਣਤੀ ਦੀ ਭਾਵਨਾ ਨਾਲ ਵੀ ਜੁੜੀ ਹੋਈ ਹੈ ਗੱਲ। ਦੇਖੋ, ਅਕਾਲੀ ਦਲ ਨੂੰ ਤਾਂ ਐਜ਼ ਏ ਪਾਰਟੀ ਹਲੇ ਸੱਦਾ ਨਹੀਂ ਆਇਆ ਕੋਈ, ਮੇਰੀ ਜੋ ਇਤਲਾਹ ਹੈਗੀ ਹੈ। ਪਰ ਮੈਂ ਸਮਝਦਾ ਕਿ ਉਹਨਾਂ ਨੂੰ ਐਜ਼ ਏ ਪੋਲੀਟੀਕਲ ਪਾਰਟੀ ਸੱਦਾ ਰਿਜੈਕਟ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਧਾਰਮਿਕ ਮਾਮਲਾ ਹੈਗਾ, ਇਹਦੇ ਵਿੱਚ ਧਾਰਮਿਕ ਲੋਕ ਹੀ ਫੈਸਲਾ ਲੈਣ ਤਾਂ ਉਹ ਜ਼ਿਆਦਾ ਬਿਹਤਰ ਹੈ। ਹਾਂ, ਜੇ ਤਾਂ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਵਾਂਗੂ ਹੋਵੇ, ਮੀਰੀ ਤੇ ਪੀਰੀ ਦਾ ਸਿਧਾਂਤ ਹੋਵੇ, ਫੇਰ ਉਹ ਲੈ ਲੈਂਦੇ, ਗੱਲ ਵੱਖਰੀ ਸੀਗੀ। ਉਹ ਤਾਂ ਨਿਰੋਲ ਸੈਕੂਲਰ ਪਾਰਟੀ ਹੈ, ਉਹਨਾਂ ਨੂੰ ਇੱਕ ਸੈਕੂਲਰ ਮਾਮਲੇ, ਇੱਕ ਧਰਮ ਧਾਰਮਿਕ ਮਾਮਲੇ 'ਚ ਕੋਈ ਪੋਲੀਟੀਕਲ ਡਿਸੀਜਨ ਨਹੀਂ ਸੀ ਲੈਣਾ ਚਾਹੀਦਾ, ਮੇਰਾ ਇਹ ਖਿਆਲ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਲੈ ਕੇ ਇੱਕ ਬਹੁਤ ਵੱਡੀ ਗਿਣਤੀ ਦੀ ਭਾਵਨਾ ਨਾਲ ਵੀ ਜੁੜੀ ਹੋਈ ਹੈ ਗੱਲ। ਦੇਖੋ, ਅਕਾਲੀ ਦਲ ਨੂੰ ਤਾਂ ਐਜ਼ ਏ ਪਾਰਟੀ ਹਲੇ ਸੱਦਾ ਨਹੀਂ ਆਇਆ ਕੋਈ, ਮੇਰੀ ਜੋ ਇਤਲਾਹ ਹੈਗੀ ਹੈ। ਪਰ ਮੈਂ ਸਮਝਦਾ ਕਿ ਉਹਨਾਂ ਨੂੰ ਐਜ਼ ਏ ਪੋਲੀਟੀਕਲ ਪਾਰਟੀ ਸੱਦਾ ਰਿਜੈਕਟ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਧਾਰਮਿਕ ਮਾਮਲਾ ਹੈਗਾ, ਇਹਦੇ ਵਿੱਚ ਧਾਰਮਿਕ ਲੋਕ ਹੀ ਫੈਸਲਾ ਲੈਣ ਤਾਂ ਉਹ ਜ਼ਿਆਦਾ ਬਿਹਤਰ ਹੈ। ਹਾਂ, ਜੇ ਤਾਂ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਵਾਂਗੂ ਹੋਵੇ, ਮੀਰੀ ਤੇ ਪੀਰੀ ਦਾ ਸਿਧਾਂਤ ਹੋਵੇ, ਫੇਰ ਉਹ ਲੈ ਲੈਂਦੇ, ਗੱਲ ਵੱਖਰੀ ਸੀਗੀ। ਉਹ ਤਾਂ ਨਿਰੋਲ ਸੈਕੂਲਰ ਪਾਰਟੀ ਹੈ, ਉਹਨਾਂ ਨੂੰ ਇੱਕ ਸੈਕੂਲਰ ਮਾਮਲੇ, ਇੱਕ ਧਰਮ ਧਾਰਮਿਕ ਮਾਮਲੇ 'ਚ ਕੋਈ ਪੋਲੀਟੀਕਲ ਡਿਸੀਜਨ ਨਹੀਂ ਸੀ ਲੈਣਾ ਚਾਹੀਦਾ, ਮੇਰਾ ਇਹ ਖਿਆਲ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਲੈ ਕੇ ਇੱਕ ਬਹੁਤ ਵੱਡੀ ਗਿਣਤੀ ਦੀ ਭਾਵਨਾ ਨਾਲ ਵੀ ਜੁੜੀ ਹੋਈ ਹੈ ਗੱਲ। ਦੇਖੋ, ਅਕਾਲੀ ਦਲ ਨੂੰ ਤਾਂ ਐਜ਼ ਏ ਪਾਰਟੀ ਹਲੇ ਸੱਦਾ ਨਹੀਂ ਆਇਆ ਕੋਈ, ਮੇਰੀ ਜੋ ਇਤਲਾਹ ਹੈਗੀ ਹੈ। ਪਰ ਮੈਂ ਸਮਝਦਾ ਕਿ ਉਹਨਾਂ ਨੂੰ ਐਜ਼ ਏ ਪੋਲੀਟੀਕਲ ਪਾਰਟੀ ਸੱਦਾ ਰਿਜੈਕਟ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਧਾਰਮਿਕ ਮਾਮਲਾ ਹੈਗਾ, ਇਹਦੇ ਵਿੱਚ ਧਾਰਮਿਕ ਲੋਕ ਹੀ ਫੈਸਲਾ ਲੈਣ ਤਾਂ ਉਹ ਜ਼ਿਆਦਾ ਬਿਹਤਰ ਹੈ। ਹਾਂ, ਜੇ ਤਾਂ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਵਾਂਗੂ ਹੋਵੇ, ਮੀਰੀ ਤੇ ਪੀਰੀ ਦਾ ਸਿਧਾਂਤ ਹੋਵੇ, ਫੇਰ ਉਹ ਲੈ ਲੈਂਦੇ, ਗੱਲ ਵੱਖਰੀ ਸੀਗੀ। ਉਹ ਤਾਂ ਨਿਰੋਲ ਸੈਕੂਲਰ ਪਾਰਟੀ ਹੈ, ਉਹਨਾਂ ਨੂੰ ਇੱਕ ਸੈਕੂਲਰ ਮਾਮਲੇ, ਇੱਕ ਧਰਮ ਧਾਰਮਿਕ ਮਾਮਲੇ 'ਚ ਕੋਈ ਪੋਲੀਟੀਕਲ ਡਿਸੀਜਨ ਨਹੀਂ ਸੀ ਲੈਣਾ ਚਾਹੀਦਾ, ਮੇਰਾ ਇਹ ਖਿਆਲ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਲੈ ਕੇ ਇੱਕ ਬਹੁਤ ਵੱਡੀ ਗਿਣਤੀ ਦੀ ਭਾਵਨਾ ਨਾਲ ਵੀ ਜੁੜੀ ਹੋਈ ਹੈ ਗੱਲ। ਦੇਖੋ, ਅਕਾਲੀ ਦਲ ਨੂੰ ਤਾਂ ਐਜ਼ ਏ ਪਾਰਟੀ ਹਲੇ ਸੱਦਾ ਨਹੀਂ ਆਇਆ ਕੋਈ, ਮੇਰੀ ਜੋ ਇਤਲਾਹ ਹੈਗੀ ਹੈ।
ਪਰ ਮੈਂ ਸਮਝਦਾ ਕਿ ਉਹਨਾਂ ਨੂੰ ਐਜ਼ ਅ ਪੋਲੀਟੀਕਲ ਪਾਰਟੀ ਸੱਦਾ ਰਿਜੈਕਟ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਧਾਰਮਿਕ ਮਾਮਲਾ ਹੈਗਾ, ਇਹਦੇ ਵਿੱਚ ਧਾਰਮਿਕ ਲੋਕ ਹੀ ਫੈਸਲਾ ਲੈਣ ਤਾਂ ਉਹ ਜ਼ਿਆਦਾ ਬਿਹਤਰ ਹੈ। ਹਾਂ, ਜੇ ਤਾਂ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਵਾਂਗੂ ਹੋਵੇ, ਮੀਰੀ ਤੇ ਪੀਰੀ ਦਾ ਸਿਧਾਂਤ ਹੋਵੇ, ਫੇਰ ਉਹ ਲੈ ਲੈਂਦੇ, ਗੱਲ ਵੱਖਰੀ ਸੀਗੀ। ਉਹ ਤਾਂ ਨਿਰੋਲ ਸੈਕੂਲਰ ਪਾਰਟੀ ਹੈ, ਉਹਨਾਂ ਨੂੰ ਇੱਕ ਸੈਕੂਲਰ ਮਾਮਲੇ, ਇੱਕ ਧਰਮ ਧਾਰਮਿਕ ਮਾਮਲੇ 'ਚ ਕੋਈ ਪੋਲੀਟੀਕਲ ਡਿਸੀਜਨ ਨਹੀਂ ਸੀ ਲੈਣਾ ਚਾਹੀਦਾ, ਮੇਰਾ ਇਹ ਖਿਆਲ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਲੈ ਕੇ ਇੱਕ ਬਹੁਤ ਵੱਡੀ ਗਿਣਤੀ ਦੀ ਭਾਵਨਾ ਨਾਲ ਵੀ ਜੁੜੀ ਹੋਈ ਹੈ ਗੱਲ।